ਲੀਵਰ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਅਗਰ ਇਹ ਬਿਮਾਰੀ ਹੁੰਦੀ ਵੀ ਹੈ ਤਾਂ ਇਹ ਬਹੁਤ ਮਨ ਦੇ ਵਿੱਚ ਹੁੰਦਾ ਕਿ ਐਕਸਪੈਂਸਿਵ ਬਹੁਤ ਹੈ ਇਹਦਾ ਟਰੀਟਮੈਂਟ।
ਨੱਬੇ ਪਰਸੈਂਟ ਪੇਸ਼ੈਂਟ ਨੂੰ ਲਿਵਰ ਦੀ ਬਿਮਾਰੀ ਐਕਸਪੈਂਸਿਵ ਤਾਂ ਹੁੰਦੀ ਨਹੀਂ ਹੈ। ਅਗਰ ਕੋਈ ਪਰਸਨ ਜਿਹਨੂੰ ਫੈਟੀ ਲਿਵਰ ਹੈ ਜਾਂ ਅਰਲੀ ਫਾਈਬਰੋਸਿਸ ਹੈ, ਉਹਦੇ 'ਚ ਤਾਂ ਕਈ ਵਾਰੀ ਸਿੰਪਲ ਡਾਈਟ, ਲਾਈਫ ਸਟਾਈਲ ਦੇ ਨਾਲ ਹੀ ਪੇਸ਼ੈਂਟ ਠੀਕ ਹੋ ਸਕਦਾ ਹੈ। ਉਹਦੇ 'ਚ ਦਵਾਈ ਦੀ ਲੋੜ ਵੀ ਨਹੀਂ ਪੈਂਦੀ।
ਫੈਟੀ ਲੀਵਰ ਵੀ ਕਈ ਤਰੀਕੇ ਦੇ ਹੁੰਦੇ ਆ, ਜਿਵੇਂ ਕਈ ਅਲਕੋਹਲ ਨਹੀਂ ਪੀਂਦੇ, ਕਾਫੀ ਲੋਕ ਤੁਹਾਡੇ ਕੋਲ ਆਉਂਦੇ ਤਾਂ ਸ਼ਰਾਬ ਨਹੀਂ ਪੀਂਦੇ, ਸਾਨੂੰ ਫਿਰ ਵੀ ਫੈਟੀ ਲੀਵਰ ਨਿਕਲਿਆ। ਉਹ ਜਿਹੜਾ ਫੈਟੀ ਲੀਵਰ ਆ, ਉਹ ਬਿਨਾਂ ਦਵਾਈਆਂ ਤੋਂ ਜਾਂ ਡਾਈਟ ਚੇਂਜ, ਲਾਈਫਸਟਾਈਲ ਚੇਂਜ ਕਰਨ ਨਾਲ ਠੀਕ ਹੋ ਜਾਂਦਾ?
ਡਰਿੰਕ ਤੇ ਕਾਲੇ ਪੀਲੇ ਤੋਂ ਇਲਾਵਾ ਬਿਨਾਂ ਡਰਿੰਕ ਦਾ ਫੈਟੀ ਲਿਵਰ ਹੈ, ਉਹਨੂੰ ਅਸੀਂ ਅੱਜਕੱਲ੍ਹ ਬੋਲਦੇ ਨੈਸ਼ ਜਾਂ ਫਿਰ MASH, non alcoholic fatty liver disease. ਉਹਦੇ 'ਚ ਨੱਬੇ ਪਰਸੈਂਟ ਪੇਸ਼ੈਂਟਸ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਂਦੀ। ਉਹਦੇ 'ਚ ਅਸੀਂ ਅਗਰ ਵਜ਼ਨ ਵੱਧਦਾ ਤਾਂ ਉਹਨੂੰ ਘਟਾਉਣਾ ਹੈ, ਅਗਰ ਆਪਣਾ ਵਜ਼ਨ ਦੇ ਨਾਲ ਨਾਲ ਡਾਈਟ ਠੀਕ ਨਹੀਂ ਹੈ, ਉਹਨੂੰ ਠੀਕ ਕਰਨਾ ਹੈ।
ਤੇ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਵੀ ਫੈਟੀ ਲੀਵਰਸ ਹੁੰਦੇ ਆ ਅੱਜ ਦੇ ਜ਼ਮਾਨੇ ਵਿੱਚ, ਅੱਜ ਦੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ?
ਬੱਚਿਆਂ ਦੇ ਵਿੱਚ ਪੜ੍ਹਾਈਆਂ ਦੇ ਜ਼ੋਰ ਦੇ ਕਾਰਨ ਤੇ ਮਾਡਰਨ ਗੈਜਟ ਦੇ ਕਾਰਨ ਤੇ ਸਵੀਗੀ ਜ਼ੋਮੈਟੋ ਦੇ ਕਾਰਨ ਫਿਜ਼ੀਕਲ ਵਰਕਆਊਟ ਸਾਡਾ ਬਹੁਤ ਘੱਟ ਗਿਆ। ਇਸ ਕਰਕੇ ਓਬੈਸਿਟੀ ਚਾਈਲਡਹੁੱਡ ਵਿੱਚ ਬਹੁਤ ਵੱਧ ਰਹੀ ਹੈ। ਤੋ ਜਿਨ੍ਹਾਂ ਬੱਚਿਆਂ ਨੂੰ ਓਵਰਵੇਟ ਹੋ ਰਿਹਾ because activity ਘੱਟ ਗਈ ਹੈ, ਉਹਨਾਂ ਵਿੱਚ ਵੀ ਫੈਟੀ ਲਿਵਰ ਹੋ ਰਿਹਾ ਹੈ।
ਤੁਸੀਂ ਕੁਝ ਡਾਈਟ ਦੇਣਾ ਚਾਹੋਗੇ ਜਿਹਦੇ ਫੈਟੀ ਲੀਵਰ ਹੈਗਾ, ਕਿਹੜੀ ਖਾਣ ਦੇ ਵਿੱਚ ਚੀਜ਼ ਯੂਜ਼ ਕਰਨ?
ਜਿਹੜਾ ਆਪਾਂ ਰੋਟੀ ਖਾਂਦੇ ਹਾਂ, ਚਾਵਲ ਖਾਂਦੇ ਹਾਂ, ਓਵਰ ਪੋਰਸ਼ਨ ਖਾਂਦੇ ਹਾਂ, ਤਾਂ ਸਾਡੀ ਜਿਹੜੀ ਡਾਈਟ ਦੇ ਵਿੱਚ ਹੈ ਨਾ, ਅਸੀਂ ਜ਼ਰੂਰਤ ਤੋਂ ਜ਼ਿਆਦਾ ਖਾਂਦੇ ਹਾਂ, ਸਾਡੀ ਐਕਟੀਵਿਟੀ ਹੈ ਨਹੀਂ ਹੈ।
ਸ਼ਾਮ ਦੇ ਸੱਤ ਵਜੇ ਤੱਕ ਖਾ ਲਓ, ਕਿਉਂਕਿ ਆਪਣੇ ਪਹਿਲਾਂ ਟਾਈਮ ਤੇ ਜਿਹੜੇ ਬਜ਼ੁਰਗ ਸੀ ਉਹ ਸੱਤ ਵਜੇ ਤੱਕ ਖਾਣਾ ਖਾ ਲੈਂਦੇ, ਹੁਣ ਤਾਂ ਦਸ ਵੱਜ ਜਾਂਦੇ ਆ ਲੋਕਾਂ ਨੂੰ, ਗਿਆਰਾਂ ਵੱਜ ਜਾਂਦੇ ਆ।
ਜਿਸ ਘਰ ਦੇ ਵਿੱਚ ਦਾਦਾ ਦਾਦੀ, ਨਾਨਾ ਨਾਨੀ ਦੀ ਗੱਲ ਮੰਨੀ ਜਾਂਦੀ ਹੈ, ਉਹਨਾਂ ਘਰਾਂ 'ਚ ਅੱਜ ਵੀ ਫੈਟੀ ਲਿਵਰ ਹੈ ਨਹੀਂ। ਤਾਂ ਮਤਲਬ ਸਾਡਾ ਬ੍ਰੇਕਫਾਸਟ ਹੈਵੀ ਹੋਣਾ ਚਾਹੀਦਾ ਰਾਜੇ ਵਰਗਾ, ਲੰਚ ਸਾਡਾ ਇੱਕ ਨਾਰਮਲ ਬੰਦੇ ਵਰਗਾ ਹੋਣਾ ਚਾਹੀਦਾ ਤੇ ਡਿਨਰ ਸਾਡਾ ਇੱਕ ਭਿਖਾਰੀ ਵਰਗਾ ਹੋਣਾ ਚਾਹੀਦਾ, ਉਹ ਵੀ ਟਾਈਮ ਸਿਰ ਹੋਣਾ ਚਾਹੀਦਾ, ਸੱਤ ਤਾਂ ਨਹੀਂ, ਅੱਠ ਨੌ ਵਜੇ ਹੋਣਾ ਚਾਹੀਦਾ।
ਫੈਟੀ ਲੀਵਰ ਦਾ ਪਤਾ ਵੀ ਨਹੀਂ ਲੱਗਦਾ ਕਿ ਲੋਕਾਂ ਨੂੰ ਕਿ ਸਾਨੂੰ ਫੈਟੀ ਲੀਵਰ ਹੈ। ਕਿਸ ਤਰ੍ਹਾਂ ਦੇ ਕੋਈ ਸਿੰਪਟਮਸ ਵਗੈਰਾ ਹੈ?
ਫੈਟੀ ਲਿਵਰ ਪਰ ਸੇ ਕਦੇ ਵੀ ਕੋਈ ਸਿੰਪਟਮ ਨਹੀਂ ਕਰਦਾ। ਤਾਂ ਇਸ ਕਰਕੇ ਕਿਹਾ ਜਾਂਦਾ ਕਿ ਆਪਾਂ ਨੂੰ ਇੱਕ particular age, maybe after thirty, ਆਪਾਂ ਸਾਰਿਆਂ ਨੂੰ ਰੂਟੀਨ ਬਲੱਡ ਟੈਸਟ ਕਰਵਾਉਣੇ ਚਾਹੀਦੇ, ਜਿਹਦੇ ਚ liver function, lipid profile, blood test ਹੋਣੇ ਚਾਹੀਦੇ, ਇੱਕ ਅਲਟਰਾਸਾਊਂਡ ਹੋਣਾ ਚਾਹੀਦਾ।
ਸਾਲ ਦੇ ਵਿੱਚ ਕਿ ਇੱਕ ਵਾਰ ਕਰਵਾਉਣ ਜ਼ਰੂਰ, ਮਤਲਬ ਇਸ ਤਰ੍ਹਾਂ ਦੇ ਟੈਸਟ?
ਉਹਦੇ 'ਚ ਅਗਰ ਕਿਸੇ ਨੂੰ ਫੈਟੀ ਲਿਵਰ ਹੈ, ਸਾਡੇ ਲਿਵਰ ਦੇ ਟੈਸਟ ਨਾਰਮਲ ਹੈ, ਫਿਰ ਰੈਗੂਲਰ ਮੇਬੀ ਦੋ ਤਿੰਨ ਸਾਲ, ਡਿਪੈਂਡਿੰਗ ਔਨ ਡਾਕਟਰ ਤੁਹਾਡੀ ਪ੍ਰੋਫਾਈਲ ਕਹਿੰਦੇ। ਬਟ ਅਗਰ ਸਾਡਾ ਫੈਟੀ ਲਿਵਰ ਵੀ ਹੈ, ਸਾਨੂੰ ਫਾਈਬਰੋਸਕੈਨ ਵਿੱਚ ਲਿਵਰ ਵਿੱਚ ਪ੍ਰੈਸ਼ਰਸ ਵੀ ਵਧੇ ਹੋਏ ਹੈ, ਫਿਰ ਡਾਕਟਰ ਦੀ ਸਲਾਹ ਨਾਲ ਜਿੰਨੇ ਸਮੇਂ ਤੇ ਡਾਕਟਰ ਕਹਿੰਦੇ ਸਾਨੂੰ ਫਾਲੋ ਅਪ ਕਰਨਾ ਚਾਹੀਦਾ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਹੁਣ ਜਿਹੜੇ ਫੈਟੀ ਲੀਵਰ ਨੂੰ ਲੈ ਕੇ ਲੀਵਰ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮਸ ਨੇ ਜੋ ਲੋਕਾਂ ਦੇ ਵਿੱਚ ਹੁੰਦੀਆਂ, ਪਰ ਉਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ, ਕਿਵੇਂ ਬਚ ਸਕਦਾ, ਬਹੁਤ ਇੰਪੋਰਟੈਂਟ ਹੈ, ਉਸ ਦੇ ਬਾਰੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਰਾਜੀਵ ਗਰੋਵਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਹਰਸ਼ੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਅੱਜ ਤੁਸੀਂ ਇੰਨੇ ਇੰਪੋਰਟੈਂਟ ਵਿਸ਼ੇ ਨੂੰ ਲੈ ਕੇ ਸਮਾਜ ਵਿੱਚ ਜਾ ਰਹੇ ਹੋ।
ਜੀ ਸਰ, ਜਦੋਂ ਵੀ ਲੀਵਰ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਅਗਰ ਇਹ ਬਿਮਾਰੀ ਹੁੰਦੀ ਵੀ ਹੈ ਤਾਂ ਇਹ ਬਹੁਤ ਮਨ ਦੇ ਵਿੱਚ ਹੁੰਦਾ ਕਿ ਐਕਸਪੈਂਸਿਵ ਬਹੁਤ ਹੈ ਇਹਦਾ ਟਰੀਟਮੈਂਟ, ਤੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਆ ਐਸਾ ਹੈ ਕਿ ਲਿਵਰ ਦੀ ਬਿਮਾਰੀ ਕਿਹੜੀ ਸਟੇਜ ਦੇ ਵਿੱਚ ਪਤਾ ਚੱਲਦੀ, ਉਹਦੇ ਬੇਸ ਤੇ ਹੁੰਦਾ ਐਕਸਪੈਂਸ।
ਜੀ।
ਨੱਬੇ ਪਰਸੈਂਟ ਪੇਸ਼ੈਂਟ ਨੂੰ ਲਿਵਰ ਦੀ ਬਿਮਾਰੀ ਐਕਸਪੈਂਸਿਵ ਤਾਂ ਹੁੰਦੀ ਨਹੀਂ ਹੈ। ਅਗਰ ਕੋਈ ਪਰਸਨ ਜਿਹਨੂੰ ਫੈਟੀ ਲਿਵਰ ਹੈ ਜਾਂ ਅਰਲੀ ਫਾਈਬਰੋਸਿਸ ਹੈ, ਉਹਦੇ 'ਚ ਤਾਂ ਕਈ ਵਾਰੀ ਸਿੰਪਲ ਡਾਈਟ, ਲਾਈਫ ਸਟਾਈਲ ਦੇ ਨਾਲ ਹੀ ਪੇਸ਼ੈਂਟ ਠੀਕ ਹੋ ਸਕਦਾ ਹੈ, ਉਹਦੇ 'ਚ ਦਵਾਈ ਦੀ ਲੋੜ ਵੀ ਨਹੀਂ ਪੈਂਦੀ। ਬਟ ਅਗਰ ਕਿਸੇ ਨੂੰ ਸਿਰੋਸਿਸ ਹੋ ਗਈ ਹੈ, ਉਹਦੇ 'ਚ ਵੀ ਅਗਰ ਅਰਲੀ ਸਿਰੋਸਿਸ ਹੈ, ਪੇਸ਼ੈਂਟ ਦਾ ਲਿਵਰ ਸਟੇਬਲ ਹੈ, ਤਾਂ ਕੁਝ ਦਵਾਈਆਂ ਦੇ ਨਾਲ ਔਰ ਕੁਝ ਲਾਈਫ ਸਟਾਈਲ ਚੇਂਜਸ ਕਰਕੇ ਔਰ ਪ੍ਰੀਕਾਸ਼ਨ ਲੈ ਕੇ ਠੀਕ ਹੋ ਸਕਦਾ ਹੈ। ਪਰ ਅਗਰ ਕਿਸੇ ਦਾ ਲਿਵਰ ਐਡਵਾਂਸ ਲਿਵਰ ਡਿਜ਼ੀਜ਼ ਹੋ ਗਿਆ, ਜਿਵੇਂ ਕਿ ਪੇਟ 'ਚ ਪਾਣੀ ਭਰ ਗਿਆ, ਖੂਨ ਦੀ ਉਲਟੀ, ਬੇਹੋਸ਼ੀ, ਉਦੋਂ ਵੀ ਜੇ ਉਹਦਾ ਕਾਰਨ ਪਤਾ ਚੱਲ ਜਾਏ, ਸ਼ਰਾਬ ਹੈ ਤੇ ਸ਼ਰਾਬ ਨੂੰ ਬੰਦ ਕਰ ਦਈਏ, ਕਾਲਾ ਪੀਲੀਆ ਬੀ ਔਰ ਸੀ ਤੋਂ ਉਹਦਾ ਇਲਾਜ ਕਰ ਦਈਏ ਤੇ ਲਿਵਰ ਦਾ ਸਹੀ ਇਲਾਜ ਕਰੀਏ, ਤਾਂ ਲਿਵਰ ਦੀ ਸਟੇਜ ਹੁੰਦੀ ਹੈ ਬੀ ਤੋਂ ਏ 'ਚ ਵੀ ਆ ਸਕਦਾ ਹੈ। ਪਰ ਕਈ ਵਾਰੀ ਲਿਵਰ ਦੀ ਡਿਜ਼ੀਜ਼ ਬਹੁਤ ਐਡਵਾਂਸਡ ਹੋ ਜਾਂਦੀ ਹੈ, ਉਹਨਾਂ ਪੇਸ਼ੈਂਟ ਦੇ ਵਿੱਚ ਕਈ ਵਾਰੀ ਦਵਾਈਆਂ ਕੰਮ ਨਹੀਂ ਕਰਦੀਆਂ, ਤਾਂ ਸਮੇਂ ਰਹਿੰਦੇ ਹੋਏ ਕਈ ਵਾਰ ਉਹਨਾਂ ਪੇਸ਼ੈਂਟ ਨੂੰ ਲਿਵਰ ਟ੍ਰਾਂਸਪਲਾਂਟ ਦੀ ਲੋੜ ਵੀ ਪੈ ਸਕਦੀ ਹੈ।
ਜੀ ਸਰ, ਫੈਟੀ ਲੀਵਰ ਵੀ ਕਈ ਤਰੀਕੇ ਦੇ ਹੁੰਦੇ ਆ, ਜਿਵੇਂ ਕਈ ਅਲਕੋਹਲ ਨਹੀਂ ਪੀਂਦੇ, ਕਾਫੀ ਲੋਕ ਤੁਹਾਡੇ ਕੋਲ ਆਉਂਦੇ ਤਾਂ ਸ਼ਰਾਬ ਨਹੀਂ ਪੀਂਦੇ, ਸਾਨੂੰ ਫਿਰ ਵੀ ਫੈਟੀ ਲੀਵਰ ਨਿਕਲਿਆ। ਉਹ ਜਿਹੜਾ ਫੈਟੀ ਲੀਵਰ ਆ, ਉਹ ਬਿਨਾਂ ਦਵਾਈਆਂ ਤੋਂ ਜਾਂ ਡਾਈਟ ਚੇਂਜ, ਲਾਈਫਸਟਾਈਲ ਚੇਂਜ ਕਰਨ ਨਾਲ ਠੀਕ ਹੋ ਜਾਂਦਾ?
ਹਰਸ਼ੀ, ਬਹੁਤ ਵਧੀਆ ਸਵਾਲ ਪੁੱਛਿਆ, because ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਇਹਨੂੰ ਆਪਾਂ ਵਰਲਡ ਲਿਵਰ ਡੇ ਮਨਾਉਂਦੇ ਹਾਂ, ਲਿਵਰ ਦੇ ਬਾਰੇ ਅਵੇਅਰਨੈਸ ਕਰਨ ਨੂੰ। ਉਸ ਦਿਨ ਮੈਸੇਜ ਕੀ ਹੈ ਕਿ ਡਰਿੰਕ ਤੇ ਕਾਲੇ ਪੀਲੇ ਤੋਂ ਇਲਾਵਾ ਬਿਨਾਂ ਡਰਿੰਕ ਦਾ ਫੈਟੀ ਲਿਵਰ ਹੈ, ਉਹਨੂੰ ਅਸੀਂ ਅੱਜਕੱਲ੍ਹ ਬੋਲਦੇ ਨੈਸ਼ ਜਾਂ ਫਿਰ MASH, non alcoholic fatty liver disease। ਉਹਦੇ 'ਚ ਨੱਬੇ ਪਰਸੈਂਟ ਪੇਸ਼ੈਂਟਸ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਂਦੀ। ਉਹਦੇ 'ਚ ਅਸੀਂ ਅਗਰ ਵਜ਼ਨ ਵੱਧਦਾ ਤਾਂ ਉਹਨੂੰ ਘਟਾਉਣਾ ਹੈ, ਅਗਰ ਆਪਣਾ ਵਜ਼ਨ ਦੇ ਨਾਲ ਨਾਲ ਡਾਈਟ ਠੀਕ ਨਹੀਂ ਹੈ, ਉਹਨੂੰ ਠੀਕ ਕਰਨਾ ਹੈ। ਵੇਟ ਰਿਡਕਸ਼ਨ ਕਰਕੇ, ਡਾਈਟ, ਲਾਈਫਸਟਾਈਲ ਨੂੰ ਠੀਕ ਕਰਕੇ ਅਸੀਂ ਫੈਟੀ ਲਿਵਰ ਨੂੰ ਵਾਪਸ ਕਰ ਸਕਦੇ ਹਾਂ। ਪਰ ਜੇ ਲਿਵਰ ਐਡਵਾਂਸ ਡਿਜ਼ੀਜ਼ ਹੈਗੀ ਹੈ, ਉਹਨਾਂ ਕੇਸਿਸ ਦੇ ਵਿੱਚ ਕੁਝ ਦਵਾਈਆਂ ਦੀ ਲੋੜ ਪੈਂਦੀ ਹੈ।
ਜੀ। ਫੈਟੀ ਲੀਵਰ ਜ਼ਿਆਦਾਤਰ ਜਿਹੜੇ ਵੀ ਓਵਰਵੇਟ ਆ, ਉਹਨਾਂ 'ਚ ਫੈਟੀ ਲੀਵਰ ਹੋਣ ਦੇ ਕਿੰਨੇ ਚਾਂਸਸ ਹੁੰਦੇ ਆ?
ਓਵਰਵੇਟ ਜਦੋਂ ਵੀ ਹੋਏਗਾ, ਪ੍ਰੈਕਟੀਕਲੀ ਆਪਣਾ ਫੈਟੀ ਲਿਵਰ ਹੋਣਾ ਹੀ ਹੋਣਾ ਹੈ। ਅਗਰ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਵੀ ਐਟ ਪ੍ਰੈਜ਼ੈਂਟ, because obesity ਬਹੁਤ ਵੱਧ ਰਹੀ ਹੈ, ਤੀਹ ਤੋਂ ਚਾਲੀ ਪਰਸੈਂਟ ਨਾਰਮਲ ਪਾਪੂਲੇਸ਼ਨ ਨੂੰ ਫੈਟੀ ਲਿਵਰ ਹੈ। ਅਗਰ ਕੋਈ ਡਾਇਬਟਿਕ ਹੈ ਤਾਂ ਹਰ ਡਾਇਬਟਿਕ ਦੇ ਵਿੱਚ ਅੱਸੀ ਪਰਸੈਂਟ ਚਾਂਸ ਹੁੰਦੇ ਕਿ ਆਪਣਾ ਲਿਵਰ ਫੈਟੀ ਹੋ ਸਕਦਾ ਹੈ।
ਜੀ, ਔਰ ਸਰ, ਐਲਕੋਹਲ ਵਾਲੇ ਜੋ ਵੀ ਪੀਂਦੇ ਆ, ਉਹਨਾਂ ਦਾ ਫੈਟੀ ਲੀਵਰ ਹੋਣ ਦੇ ਮਤਲਬ ਕਿੰਨੇ ਚਾਂਸਸ ਹੁੰਦੇ ਆ ਔਰ ਕਿੰਨੇ ਕੇਸਿਸ ਮਤਲਬ ਆਪਣੇ ਇੱਥੇ ਆ?
ਬਹੁਤ ਅੱਛੀ ਗੱਲ ਕੀਤੀ ਕਿ ਜਦੋਂ ਵੀ ਆਪਾਂ ਡਰਿੰਕ ਲੈਂਦੇ ਹਾਂ ਤਾਂ ਉਸ ਕੇਸ ਦੇ ਵਿੱਚ ਮਲਟੀ ਫੈਕਟੋਰੀਅਲ ਚੀਜ਼ਾਂ, ਜਦੋਂ ਆਪਾਂ ਡਰਿੰਕ ਲੈਂਦੇ ਹਾਂ ਲੰਬੇ ਸਮੇਂ ਤੋਂ, ਡਰਿੰਕ ਵਾਲੇ ਪੇਸ਼ੈਂਟ ਦਾ ਫੈਟੀ ਲਿਵਰ ਪ੍ਰੈਕਟੀਕਲੀ ਹੋਣਾ ਹੀ ਹੋਣਾ ਹੈ। ਪਰ ਉਹਦੇ ਚੋਂ ਕੁਝ ਪੇਸ਼ੈਂਟਸ ਲੰਬੇ ਸਮੇਂ ਜਾ ਕੇ ਸਿਰੋਸਿਸ ਚਲੇ ਜਾਂਦੇ ਆ ਜਾਂ ਅਲਕੋਹਲਿਕ ਹੈਪੇਟਾਈਟਸ ਹੋ ਜਾਂਦੇ ਆ, ਉਹਨਾਂ ਪੇਸ਼ੈਂਟ ਦਾ ਲਿਵਰ ਲੰਬੇ ਸਮੇਂ ਖਰਾਬ ਹੋ ਸਕਦਾ ਹੈ। ਪਰ ਅਗਰ ਕੋਈ ਬੰਦਾ ਡਰਿੰਕ ਵੀ ਲੈਂਦਾ, ਉਧਰੋਂ ਉਹ ਓਬੈਸਿਟੀ ਵੀ ਹੈ ਔਰ ਉਹਨੂੰ ਨਾਲ ਨਾਲ ਸ਼ੂਗਰ ਵੀ ਹੈ, ਉਹਨੂੰ ਇੱਕ ਨਵੀਂ ਕੰਡੀਸ਼ਨ ਕਹਿੰਦੇ ਮੈਟ ਏਐਲਡੀ, ਕਿ ਉਹਦਾ ਵਜ਼ਨ ਵੀ ਕੰਟਰੀਬਿਊਟ ਕਰ ਰਿਹਾ ਹੈ, ਉਹਦੀ ਡਰਿੰਕ ਵੀ ਕੰਟਰੀਬਿਊਟ ਕਰ ਰਹੀ ਹੈ ਤੇ ਡਾਇਬੀਟੀਜ਼ ਕੰਟਰੀਬਿਊਟ ਵੀ ਕਰ ਰਹੀ ਹੈ।
ਜੀ
ਉਹਨਾਂ ਕੇਸ ਦੇ ਵਿੱਚ ਲਿਵਰ ਦੇ ਜਿਹੜਾ ਪ੍ਰੋਗਰੈਸ਼ਨ ਆ ਫਾਸਟ ਹੋ ਜਾਂਦਾ ਹੈ।
ਜੀ, ਐਲਕੋਹਲ ਜੋ ਡਰਿੰਕ ਕਰਦੇ ਆ, ਉਹਨਾਂ ਦੇ ਕਿੰਨੇ ਮਤਲਬ ਚਾਂਸਿਸ ਆ ਕਿ ਉਹਨਾਂ ਦੇ ਫੈਟੀ ਲਿਵਰ ਹੋਣਾ ਹੀ ਹੈ ਇਸ ਹਿਸਾਬ ਦੇ ਨਾਲ? ਕਿਉਂਕਿ ਕਈ ਲੋਕ ਪੂਰਾ ਦਿਨ ਹੀ ਡਰਿੰਕ ਕਰਦੇ ਆ, ਮਤਲਬ ਪੂਰੇ ਵੀਕ 'ਚ ਲੈਂਦੇ ਆ, ਕਈ ਵਾਰ ਹਫਤੇ ਦੇ ਵਿੱਚ ਦੋ ਦਿਨ ਲੈਂਦੇ ਆ, ਕੀ ਫਰਕ ਪੈਂਦਾ ਇਸ ਚੀਜ਼ ਦੇ, ਵੇਰੀ ਕਰਦਾ?
ਬਿਲਕੁਲ, ਇਹਨੂੰ ਆਪਾਂ ਗੱਲ ਕਰਦੇ ਹਾਂ ਕਿ ਸੇਫ ਲਿਮਿਟ ਆਫ ਅਲਕੋਹਲ। ਅਗਰ ਆਪਾਂ ਡਰਿੰਕ ਰੈਗੂਲਰ ਲੈ ਰਹੇ ਹਾਂ ਤਾਂ ਫੈਟੀ ਲਿਵਰ is universal. ਜੇ ਆਪਾਂ ਡਰਿੰਕ ਇੱਕ ਡੈਕੇਡ ਲੈ ਰਹੇ ਹਾਂ ਤਾਂ ਫੈਟੀ ਲਿਵਰ ਹੋਣਾ ਹੀ ਹੋਣਾ ਹੈ। ਬਟ ਅਗਰ ਡਰਿੰਕ ਦੀ ਮਾਤਰਾ ਘੱਟ ਹੈ, ਮੀਨਸ ਕਿ ਆਪਾਂ ਫਿਜ਼ੀਕਲ ਫਿਟ ਹਾਂ, ਸਾਡਾ ਵਜ਼ਨ ਓਵਰਵੇਟ ਨਹੀਂ ਹੈ, ਅਸੀਂ ਡਾਈਟ ਠੀਕ ਲੈਂਦੇ ਹਾਂ ਔਰ ਅਸੀਂ ਮੋਡਰੇਟ ਅਮਾਉਂਟ 'ਚ ਅਲਕੋਹਲ ਲੈਂਦੇ ਹਾਂ, so practically there is no limit, safe limit of alcohol. But ਅਗਰ ਵਨਸ ਅ ਵੀਕ ਅਸੀਂ ਡਰਿੰਕ ਲੈਂਦੇ ਹਾਂ ਲੇਕਿਨ ਫਿਜ਼ੀਕਲ ਵਰਕਆਊਟ ਸਾਡਾ ਬਹੁਤ ਅੱਛਾ ਹੈਗਾ, ਤਾਂ ਪ੍ਰੈਕਟੀਕਲੀ ਡਰਿੰਕ ਦਾ ਓਨਾ ਨੁਕਸਾਨ ਨਹੀਂ ਹੋਏਗਾ।
ਜੀ ਜੀ, ਔਰ ਸਰ, ਫੈਟੀ ਲਿਵਰ ਦਾ ਪਤਾ ਵੀ ਨਹੀਂ ਲੱਗਦਾ ਕਿ ਲੋਕਾਂ ਨੂੰ ਕਿ ਸਾਨੂੰ ਫੈਟੀ ਲਿਵਰ ਹੈ, ਕਿਸ ਤਰ੍ਹਾਂ ਦੇ ਕੋਈ ਸਿੰਪਟਮਸ ਵਗੈਰਾ ਹੈ? ਪਰ
ਫੈਟੀ ਲਿਵਰ ਪਰ ਸੇ ਕਦੇ ਵੀ ਕੋਈ ਸਿੰਪਟਮ ਨਹੀਂ ਕਰਦਾ, ਤਾਂ ਇਸ ਕਰਕੇ ਕਿਹਾ ਜਾਂਦਾ ਕਿ ਆਪਾਂ ਨੂੰ ਇੱਕ particular age, maybe after thirty, ਆਪਾਂ ਸਾਰਿਆਂ ਨੂੰ ਰੂਟੀਨ ਬਲੱਡ ਟੈਸਟ ਕਰਵਾਉਣੇ ਚਾਹੀਦੇ, ਜਿਹਦੇ ਚ liver function, lipid profile, blood test ਹੋਣੇ ਚਾਹੀਦੇ, ਇੱਕ ਅਲਟਰਾਸਾਊਂਡ ਹੋਣਾ ਚਾਹੀਦਾ। ਅਗਰ ਅਲਟਰਾਸਾਊਂਡ ਦੇ ਵਿੱਚ ਫੈਟੀ ਲਿਵਰ ਆ ਰਿਹਾ, ਸਾਡੇ ਲਿਵਰ ਫੰਕਸ਼ਨ ਠੀਕ ਨਹੀਂ ਹੈ, ਤਾਂ ਇੱਕ ਹੋਰ ਟੈਸਟ ਹੈ, ਅਗਰ ਆਪਣੇ ਡਾਕਟਰ ਸਲਾਹ ਦੇ, ਉਹਨੂੰ ਅਸੀਂ ਬੋਲਦੇ FibroScan. FibroScan, it is a kundli of liver. ਉਹ ਸਾਡੇ ਲਿਵਰ ਦਾ ਫਿਊਚਰ ਦੱਸ ਸਕਦਾ ਕਿ ਲਿਵਰ ਕਿਹੜੀ ਸਟੇਜ ਦੇ ਵਿੱਚ ਹੈ।
ਜੀ ਸਰ, ਜਦੋਂ ਵੀ ਤੁਸੀਂ ਕਿਹਾ ਕਿ ਫੈਟੀ ਲਿਵਰ ਦੇ ਟੈਸਟ ਕਰਵਾ ਲਓ, ਹਨਾ, ਪਰ ਕੀ ਮਤਲਬ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਵੀ ਫੈਟੀ ਲਿਵਰਸ ਹੁੰਦੇ ਆ ਅੱਜ ਦੇ ਜ਼ਮਾਨੇ ਵਿੱਚ, ਅੱਜ ਦੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਉਹ ਕੀ ਕਾਰਨ ਆ ਉਹਨਾਂ ਦੇ?
ਹਰਸ਼ੀ, ਬਹੁਤ ਵਧੀਆ ਸਵਾਲ ਪੁੱਛਿਆ। ਉਹ ਬੱਚੇ ਵੀ ਸਾਡੇ ਸੁਸਾਇਟੀ ਚੋਂ ਆ ਰਹੇ ਆ, ਤਾਂ ਅੱਜ ਕੱਲ੍ਹ ਆਪਾਂ ਦੇਖਿਆ ਹੋਣਾ ਕਿ ਬੱਚਿਆਂ ਦੇ ਵਿੱਚ ਪੜ੍ਹਾਈਆਂ ਦੇ ਜ਼ੋਰ ਦੇ ਕਾਰਨ ਤੇ ਮਾਡਰਨ ਗੈਜਟ ਦੇ ਕਾਰਨ ਤੇ ਸਵੀਗੀ ਜ਼ੋਮੈਟੋ ਦੇ ਕਾਰਨ ਫਿਜ਼ੀਕਲ ਵਰਕਆਊਟ ਸਾਡਾ ਬਹੁਤ ਘੱਟ ਗਿਆ। ਇਸ ਕਰਕੇ ਓਬੈਸਿਟੀ ਚਾਈਲਡਹੁੱਡ ਵਿੱਚ ਬਹੁਤ ਵੱਧ ਰਹੀ ਹੈ। ਤਾਂ ਜਿਨ੍ਹਾਂ ਬੱਚਿਆਂ ਨੂੰ ਓਵਰਵੇਟ ਹੋ ਰਿਹਾ because activity ਘੱਟ ਗਈ ਹੈ, ਉਹਨਾਂ ਵਿੱਚ ਵੀ ਫੈਟੀ ਲਿਵਰ ਹੋ ਰਿਹਾ ਹੈ। ਤਾਂ ਹੁਣ ਕੁਝ ਸਟੱਡੀਜ਼ ਆਈਆਂ, ਪੰਦਰਾਂ ਪਰਸੈਂਟ ਬੱਚਿਆਂ ਨੂੰ ਵੀ ਚਾਈਲਡਹੁੱਡ ਓਬੈਸਿਟੀ ਦੇ ਨਾਲ ਫੈਟੀ ਲਿਵਰ ਹੋ ਰਿਹਾ ਹੈ।
ਔਰ ਕਈ ਲੋਕ ਬੱਚੇ ਮੋਟੇ ਵੀ ਨਹੀਂ ਹੈਗੇ, ਅੰਡਰ weight ਆ ਜਾਂ ਉਹਨਾਂ ਦਾ weight ਠੀਕ ਆ, ਉਹਨਾਂ ਨੂੰ ਵੀ ਹੋ ਸਕਦਾ ਫੈਟੀ ਲਿਵਰ ਦੇ ਚਾਂਸਸ, ਕੋਈ ਬਾਹਰਲਾ ਜ਼ਿਆਦਾ ਖਾ ਰਿਹਾ ਫਾਸਟ ਫੂਡ।
ਹਰਸ਼ੀ, ਬਹੁਤ ਅੱਛੀ ਗੱਲ ਕੀਤੀ। ਇਹਨੂੰ ਅਸੀਂ ਬੋਲਦੇ ਹਾਂ ਲੀਨ ਨੈਸ਼, ਕਿ ਵਜ਼ਨ ਵੀ ਠੀਕ ਹੈ ਫਿਰ ਵੀ ਸਾਨੂੰ ਨੈਸ਼ ਹੋ ਰਿਹਾ ਹੈ। ਤਾਂ ਬਾਹਰ ਦਾ ਖਾਣ ਦੇ ਕੰਟਰੀਬਿਊਟ ਦੇ ਨਾਲ ਨਾਲ ਸਾਡੀ ਜੈਨੇਟਿਕਸ ਹੈਗੀ ਹੈ, ਕਈ ਵਾਰ ਉਹ ਵੀ ਡਿਪੈਂਡ ਕਰਦੇ ਆ ਕਿ ਸਾਡਾ weight height ਦੇ ਅਕੋਰਡਿੰਗਲੀ ਠੀਕ ਹੈ, ਫਿਰ ਵੀ ਸਾਨੂੰ ਫੈਟੀ ਲਿਵਰ ਹੋ ਰਿਹਾ, ਉਹਨੂੰ ਅਸੀਂ ਲੀਨ ਨੈਸ਼ ਬੋਲਦੇ ਹਾਂ। ਉਹਨਾਂ ਪੇਸ਼ੈਂਟ ਦੇ ਵਿੱਚ ਸਾਡਾ ਡਾਈਟ ਤੇ ਐਕਸਰਸਾਈਜ਼ ਦਾ ਹੋਰ ਧਿਆਨ ਰੱਖਣਾ ਪੈਣਾ ਹੈ ਕਿ ਵਜ਼ਨ ਬਿਲਕੁਲ ਨਹੀਂ ਵਧਣਾ ਚਾਹੀਦਾ ਔਰ ਲਾਈਫ ਲੌਂਗ ਪ੍ਰੀਕਾਸ਼ਨ ਰੱਖਣੀਆਂ ਚਾਹੀਦੀਆਂ ਨੇ।
ਸਰ, ਕਈ ਵਾਰ ਲੀਵਰ ਫੈਟੀ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਉਹ ਅੱਗੇ ਤੱਕ ਜਾ ਕੇ ਮਤਲਬ ਕਿੰਨਾ ਜ਼ਿਆਦਾ ਹਾਰਮਫੁਲ ਹੋ ਸਕਦਾ ਕੇਸ, ਔਰ ਕੀ ਇਹ ਇੱਕ ਪੁਆਇੰਟ ਤੱਕ ਪਹੁੰਚ ਜਾਂਦਾ ਜਦੋਂ ਲੀਵਰ ਟ੍ਰਾਂਸਪਲਾਂਟ ਦੀ ਲੋੜ ਪੈ ਜਾਂਦੀ ਆ?
ਤੋ ਇਹ ਜਿਹੜਾ ਸਵਾਲ ਹੈ ਨਾ, ਬਹੁਤ ਹੀ ਜੈਨੂਇਨ ਹੈ। ਅੱਜ ਕੱਲ੍ਹ ਅਸੀਂ ਰੂਟੀਨ ਓਪੀਡੀ 'ਚ ਦੇਖਦੇ ਹਾਂ ਕਿ ਸਾਡੇ ਕੋਲ ਪੇਸ਼ੈਂਟ ਆਉਂਦੇ ਹੈ, ਸਪੈਸ਼ਲੀ ਮੇਲ ਐਂਡ ਫੀਮੇਲ, ਫੋਰਟੀਜ਼ ਤੋਂ ਬਾਅਦ ਕਿ ਸਡਨਲੀ ਉਹਨਾਂ ਨੂੰ ਇੱਕ ਦਿਨ ਪਤਾ ਚੱਲਦਾ ਹੈ ਕਿ ਪਾਣੀ ਭਰ ਗਿਆ ਪੇਟ ਦੇ ਵਿੱਚ। ਸ਼ੂਗਰ ਵਾਲੇ ਪੇਸ਼ੈਂਟ ਨੂੰ ਪਤਾ ਚੱਲ ਗਿਆ ਪੈਰਾਂ ਤੇ ਸੋਜਿਸ਼ ਹੈ, ਔਰ ਕੁਝ ਸਾਡੇ ਕੋਲ ਪੇਸ਼ੈਂਟ, ਸਪੈਸ਼ਲੀ ਫੀਮੇਲਸ ਆਉਂਦੇ, ਬਲੱਡ ਦੀ ਵੋਮਿਟਿੰਗ ਆ ਗਈ, ਉਦੋਂ ਪਤਾ ਚੱਲਿਆ ਕਿ ਉਹਨਾਂ ਨੂੰ ਪੰਦਰਾਂ ਸਾਲ ਤੋਂ ਲਿਵਰ ਦੀ ਪ੍ਰੋਬਲਮ ਹੈ, ਲੇਕਿਨ ਦੇ ਵਰ ਨਾਟ ਅਵੇਅਰ। ਉਹਨਾਂ ਸਾਰਿਆਂ ਨੂੰ ਜਿਹੜੀ ਲਿਵਰ ਦੀ ਪ੍ਰੋਬਲਮ ਹੈ, that is a NASH related cirrhosis, ਕਿ ਸ਼ੂਗਰ ਜਾਂ ਮੋਟਾਪਾ ਸੀ, ਆਲਰੇਡੀ ਲਿਵਰ ਸਿਰੋਸਿਸ ਹੋ ਚੁੱਕਿਆ ਹੈ। ਉਹ ਕਈ ਵਾਰੀ ਐਸੀ ਸਟੇਜ 'ਚ ਪਹੁੰਚਦੇ, ਕਈ ਵਾਰੀ ਦਵਾਈਆਂ ਨਾਲ ਕੰਟਰੋਲ ਨਹੀਂ ਹੁੰਦੇ।
ਜੀ ਸਰ, ਲਾਸਟ ਇੱਕ ਕੁਐਸਚਨ, ਫੈਟੀ ਲੀਵਰ ਅਗਰ ਸਭ ਤੋਂ ਛੋਟੀ ਏਜ ਦੀ ਗੱਲ ਕੀਤੀ ਜਾਵੇ, ਤੁਹਾਡੇ ਕੋਲ ਅਗਰ ਕੇਸ ਆਇਆ ਹੋਵੇ, ਕਿਹੜੀ ਏਜ ਤੇ ਹੈ, ਮਤਲਬ ਜਿਨ੍ਹਾਂ ਨੂੰ ਫੈਟੀ ਲੀਵਰ ਹੈ ਬੱਚੇ ਨੂੰ?
ਐਟ ਪ੍ਰੈਜ਼ੈਂਟ ਸਾਡੇ ਕੋਲ ਬਾਰਾਂ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ ਵੀ ਆ ਰਹੇ ਜਿਨ੍ਹਾਂ ਨੂੰ ਫੈਟੀ ਲਿਵਰ ਹੈਗਾ, ਪਰ ਉਹਦੇ ਚ practically most of the time they are obese kids। ਮੋਟਾਪਾ ਹੈ ਤਾਂ ਫੈਟੀ ਲਿਵਰ ਹੋ ਰਿਹਾ।
ਤੇ ਉਹ ਬੱਚਿਆਂ ਨੂੰ ਮਤਲਬ ਲਾਈਫ ਸਟਾਈਲ ਚੇਂਜ ਹੋ ਕੇ ਐਕਸਰਸਾਈਜ਼ ਕਰਨ ਦੇ ਨਾਲ ਠੀਕ ਹੋ ਜਾਂਦਾ ਉਹ ਬੱਚਾ?
ਐਕਸਰਸਾਈਜ਼ ਕਰਨ ਦੇ ਨਾਲ ਨਹੀਂ ਠੀਕ ਹੋਏਗਾ, ਸਭ ਤੋਂ ਪਹਿਲਾਂ ਫੈਮਿਲੀ ਦਾ ਮਾਈਂਡਸੈਟ ਕਰਨ ਨਾਲ ਠੀਕ ਹੋਏਗਾ, because ਪਰਿਵਾਰਾਂ ਦੇ ਵਿੱਚ ਪੇਰੈਂਟਸ ਵੀ ਕਈ ਵਾਰੀ ਉਦਾਂ ਦੇ ਹੁੰਦੇ ਆ ਕਿ ਅਸੀਂ ਪਰਿਵਾਰ ਦੇ ਵਿੱਚ ਵੀ ਹੈਲਦੀ ਖਾਣਾ ਨਹੀਂ ਹੈ। ਉਹ ਤੋਂ ਜੇ ਆਪਾਂ ਉਹ ਲਾਈਫ ਸਟਾਈਲ ਫੈਮਿਲੀ ਦੇ ਵਿੱਚ ਆਏਗਾ, ਫਿਜ਼ੀਕਲ ਐਕਟੀਵਿਟੀ ਪੇਰੈਂਟਸ ਵਿੱਚ ਵੀ ਆਏਗੀ, ਬੱਚਿਆਂ 'ਚ ਵੀ ਆਏਗੀ। ਔਰ ਅਸੀਂ ਬਹੁਤ ਸੇ ਪਰਿਵਾਰ ਦੇਖੇ ਜਿਨ੍ਹਾਂ 'ਚ ਲਾਈਫ ਸਟਾਈਲ ਚੇਂਜ ਕਰਨ ਦੇ ਨਾਲ ਉਹ ਬੱਚੇ ਵਾਪਸ ਹੈਲਦੀ ਹੋ ਗਏ, ਉਹਨਾਂ ਦਾ ਵਜ਼ਨ ਘਟ ਗਿਆ, ਉਹਨਾਂ ਦੀ ਥਾਟ ਪ੍ਰੋਸੈਸ ਚੇਂਜ ਹੋ ਗਈ ਕਿ ਅਸੀਂ ਐਕਟਿਵ ਰਹਿਣਾ ਹੈ, ਤਾਂ ਵਜ਼ਨ ਵੀ ਘਟਿਆ ਤੇ ਉਹ ਐਕਟਿਵ ਵੀ ਹੋ ਗਏ।
ਜੀ। ਔਰ ਕਾਫੀ ਆਪਣੇ ਪੰਜਾਬ 'ਚ ਤਾਂ ਇਹ ਵੀ ਕਹਿੰਦੇ ਨਾ, ਪੰਜਾਬੀ ਦੇ ਵਿੱਚ ਖਾਂਦੇ ਪੀਂਦੇ ਘਰ ਦੇ ਆ, ਉਹ ਫਿਰ weight matter ਨਹੀਂ ਕਰਦਾ ਉਹਨਾਂ ਲਈ।
ਆ ਜਿਹੜੀ ਚੀਜ਼ ਹੈਗੀ ਹੈ ਨਾ ਕਿ ਅਗਰ ਕੋਈ ਬੰਦਾ ਬਿਲਕੁਲ ਪਤਲਾ ਹੈ ਤਾਂ ਮੈਰਿਜ ਤੋਂ ਬਾਅਦ ਪਰੌਂਠੇ ਖਾ ਕੇ ਵੱਡਾ ਹੋ ਜਾਂਦਾ, ਤਾਂ ਲੋਕ ਕਹਿੰਦੇ ਵੀ ਇਹ ਤਾਂ ਹੁਣ ਖਾਂਦੇ ਪੀਂਦੇ ਘਰ ਦਾ ਲੱਗਿਆ। That is a wrong notion. ਖਾਂਦੇ ਪੀਂਦੇ ਘਰ ਦਾ ਜਦੋਂ ਅਸੀਂ ਕਹਿੰਦੇ, ਜਦੋਂ ਸਾਡਾ weight ਵੱਧ ਗਿਆ, ਤਾਂ ਪ੍ਰੈਕਟੀਕਲੀ ਉਸ ਸਮੇਂ ਤੱਕ ਪੱਕਾ ਹੀ ਸਾਨੂੰ ਫੈਟੀ ਲਿਵਰ ਹੋ ਚੁੱਕਿਆ ਹੋਣਾ ਹੈ। ਇਸ ਕਰਕੇ ਉਹ ਸਾਡੀ ਧਾਰਨਾ ਜਿਹੜੀ ਹੈਗੀ ਉਹ ਰੋਂਗ ਹੈ, ਉਹਨੂੰ ਸਾਨੂੰ ਚੇਂਜ ਕਰਨਾ ਚਾਹੀਦਾ ਹੈ।
ਔਰ ਸਾਲ ਦੇ ਵਿੱਚ ਕੀ ਇੱਕ ਵਾਰ ਕਰਵਾਉਣ ਜ਼ਰੂਰ ਮਤਲਬ ਇਸ ਤਰ੍ਹਾਂ ਦੇ ਟੈਸਟ?
ਉਹਦੇ 'ਚ ਅਗਰ ਕਿਸੇ ਨੂੰ ਫੈਟੀ ਲਿਵਰ ਹੈ, ਸਾਡੇ ਲਿਵਰ ਦੇ ਟੈਸਟ ਨਾਰਮਲ ਹੈ, ਫਿਰ ਰੈਗੂਲਰ ਮੇਬੀ ਦੋ ਤਿੰਨ ਸਾਲ, ਡਿਪੈਂਡਿੰਗ ਔਨ ਡਾਕਟਰ ਤੁਹਾਡੀ ਪ੍ਰੋਫਾਈਲ ਕਹਿੰਦੇ। ਬਟ ਅਗਰ ਸਾਡਾ ਫੈਟੀ ਲਿਵਰ ਵੀ ਹੈ, ਸਾਨੂੰ ਫਾਈਬਰੋਸਕੈਨ ਵਿੱਚ ਲਿਵਰ ਵਿੱਚ ਪ੍ਰੈਸ਼ਰਸ ਵੀ ਵਧੇ ਹੋਏ ਹੈ, ਫਿਰ ਡਾਕਟਰ ਦੀ ਸਲਾਹ ਨਾਲ ਜਿੰਨੇ ਸਮੇਂ ਤੇ ਡਾਕਟਰ ਕਹਿੰਦੇ ਸਾਨੂੰ ਫਾਲੋ ਅਪ ਕਰਨਾ ਚਾਹੀਦਾ ਹੈ।
ਔਰ ਫੈਟੀ ਲੀਵਰ ਹੈਗਾ ਔਰ ਤੁਸੀਂ ਕੁਝ ਡਾਈਟ ਦੇਣਾ ਚਾਹੋਗੇ ਜਿਹਦੇ ਫੈਟੀ ਲੀਵਰ ਹੈਗਾ, ਕਿਹੜੀ ਖਾਣ ਦੇ ਵਿੱਚ ਚੀਜ਼ ਯੂਜ਼ ਕਰਨ? ਔਰ ਸਪੈਸ਼ਲ ਇੱਕ ਮੈਂਸ਼ਨ ਜ਼ਰੂਰ ਕਰਨਾ ਚਾਹੂੰਗੀ, ਉਹ ਮਿੱਥ ਹੈ ਕਿ ਫੈਕਟ ਹੈ, ਕੱਚਾ ਪਪੀਤਾ ਕਾਫੀ ਜ਼ਿਆਦਾ ਮਸ਼ਹੂਰ ਹੈ, ਅਗਰ ਕਿਸੇ ਨੂੰ ਫੈਟੀ ਲੀਵਰ ਕੱਚਾ ਪਪੀਤਾ ਖਾਓ ਉਹ ਠੀਕ ਹੋ ਜਾਂਦਾ ਹੈ, ਜਿਵੇਂ ਖਿਚੜੀ ਦੇ ਵਿੱਚ ਖਾ ਲਿਆ, ਇਸ ਤਰ੍ਹਾਂ ਦੇ ਇਹ ਕੀ?
ਇਹਦੇ ਸਭ ਤੋਂ ਇੰਪੋਰਟੈਂਟ ਕੀ ਹੈ, ਨਾਰਮਲੀ ਜਦੋਂ ਵੀ ਕਿਸੇ ਨੂੰ ਮੋਟਾਪਾ ਹੁੰਦਾ, ਆਪਾਂ ਕਹਿੰਦੇ ਘਿਓ ਘਟਾ ਦਿਓ।
ਹੂੰ
ਉਹ ਘਿਓ ਘਟਾਉਣ ਤੋਂ ਪਹਿਲਾਂ ਕਾਰਬੋਹਾਈਡਰੇਟਸ ਘਟਾਣੇ, ਜਿਹੜਾ ਆਪਾਂ ਰੋਟੀ ਖਾਂਦੇ ਆ, ਚਾਵਲ ਖਾਂਦੇ ਆ, ਓਵਰ ਪੋਰਸ਼ਨ ਖਾਂਦੇ ਆ, ਤਾਂ ਸਾਡੀ ਜਿਹੜੀ ਡਾਈਟ ਦੇ ਵਿੱਚ ਹੈ ਨਾ, ਅਸੀਂ ਜ਼ਰੂਰਤ ਤੋਂ ਜ਼ਿਆਦਾ ਖਾਂਦੇ ਆ, ਸਾਡੀ ਐਕਟੀਵਿਟੀ ਹੈ ਨਹੀਂ ਹੈ, ਤਾਂ ਓਵਰਆਲ ਸਾਡੀ ਡਾਈਟ ਦੇ ਵਿੱਚ ਕਾਰਬੋਹਾਈਡਰੇਟਸ ਘਟਣੇ ਚਾਹੀਦੇ ਆ। ਮਤਲਬ ਰੋਟੀ, ਚਾਵਲ, ਜੋ ਵੀ ਸਾਡੀ ਸਟੇਪਲ ਡਾਈਟ ਹੈ, ਉਹਦੀ ਮਾਤਰਾ ਵੀ ਅਸੀਂ ਘਟਾਣੀ, ਸਮੇਂ ਸਿਰ ਖਾਣਾ ਖਾਣਾ, ਮਿੱਠਾ ਘਟਾਉਣਾ।
ਜੀ
ਦੂਸਰਾ, ਕਾਰਬੋਹਾਈਡਰੇਟਸ ਦੇ ਨਾਲ ਨਾਲ ਅਸੀਂ ਫੈਟ ਘਟਾਉਣਾ ਹੈ। ਫਿਜ਼ੀਕਲ ਐਕਟੀਵਿਟੀ ਦੇ ਨਾਲ ਜਿਹੜੀ ਡਾਈਟ ਅਸੀਂ ਹੈ, ਉਹਦੇ 'ਚ ਪ੍ਰੋਟੀਨ ਜ਼ਿਆਦਾ ਹੋਣਾ ਚਾਹੀਦਾ ਹੈ, ਜਿਹਦੇ 'ਚ ਸਮੇਂ ਸਿਰ ਸਲਾਦ, ਵੈਜੀਟੇਬਲਸ, ਪਨੀਰ, ਦੁੱਧ, ਦਹੀਂ, ਲੱਸੀ, ਤੋਂ low carbohydrates and low fat diet ਸਾਨੂੰ ਲੈਣੀ ਚਾਹੀਦੀ ਹੈ।
ਜੀ, ਲਾਸਟ ਦੇ ਵਿੱਚ ਸਰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹੁੰਦਾ ਕਿ ਪੰਜਾਬ ਜਿਹੜਾ ਸੁਪਨਿਆਂ ਦਾ ਪੰਜਾਬ ਸੀ, ਹੱਸਦਾ ਵਸਦਾ ਰੰਗਲਾ ਪੰਜਾਬ ਸੀ, ਉਹ ਸਾਡੀ ਹੀ ਗਲਤੀਆਂ ਦੇ ਕਾਰਨ ਮਾੜੇ ਪਾਸੇ ਗਿਆ ਹੈ।
ਅਸੀਂ ਹੁਣ ਉਹਦੀ ਜ਼ਿੰਮੇਵਾਰੀ ਲੈ ਕੇ ਅਸੀਂ ਪੰਜਾਬ ਨੂੰ ਰੰਗਲਾ ਬਣਾਉਣਾ ਚਾਹੁੰਦੇ ਹਾਂ। ਉਹਦੇ ਵਾਸਤੇ ਸਾਡੀ ਆਪਣੀ ਸਿਹਤ ਠੀਕ ਹੋਏ। ਉਹਦੇ ਵਾਸਤੇ ਉਹ ਸ਼ਬਦ ਮੈਂ ਕਹਿਣਾ ਚਾਹੁੰਦਾ ਜਿਹੜੇ ਸਾਡੇ ਮਾਪੇ ਸਾਨੂੰ ਕਹਿੰਦੇ, ਕਾਕਿਓ ਘਰ ਦਾ ਖਾਣਾ ਖਾਓ। ਤੋ ਅਗਰ ਅਸੀਂ ਆਪਣੇ ਪਰਿਵਾਰ 'ਚ ਬਣਿਆ ਤਿੰਨ ਟਾਈਮ ਖਾਣਾ ਖਾਂਦੇ ਹਾਂ, ਬ੍ਰੇਕਫਾਸਟ, ਲੰਚ, ਡਿਨਰ, ਜੋ ਘਰ 'ਚ ਬਣਦਾ, ਜੋ ਪੰਜਾਬ 'ਚ ਹਰ ਘਰ 'ਚ ਬਣਦਾ ਹੈ। ਹਫਤੇ ਦਸ ਦਿਨ ਅਸੀਂ ਬਾਹਰ ਦਾ ਫਾਸਟ ਫੂਡ ਖਾ ਸਕਦੇ ਹਾਂ, ਜਿਹਨੂੰ ਅਸੀਂ ਜੰਕ ਫੂਡ ਕਹਿ ਸਕਦੇ ਹਾਂ, ਤੇ ਰੈਗੂਲਰ ਐਕਸਰਸਾਈਜ਼ ਕਰਦੇ ਹਾਂ, ਸਾਡਾ weight normal ਰਹਿੰਦਾ ਹੈ ਔਰ ਸਾਡਾ ਪੇਟ ਬੈਲਟ ਤੋਂ ਬਾਹਰ ਨਹੀਂ ਰਹਿੰਦਾ। ਜੇ ਇਹ ਚੀਜ਼ਾਂ ਕਰਾਂਗੇ, ਅਸੀਂ ਆਪ ਵੀ ਤੰਦਰੁਸਤ ਰਵਾਂਗੇ, ਆਪਣੇ ਪਰਿਵਾਰ ਤੇ ਆਪਣੇ ਸਮਾਜ ਨੂੰ ਵੀ ਤੰਦਰੁਸਤ ਕਰ ਸਕਦੇ ਹਾਂ।
ਇਹਦੇ ਨਾਲ ਇੱਕ ਹੋਰ ਕੁਐਸਚਨ ਜ਼ਰੂਰ ਪੁੱਛਣਾ ਚਾਹੂੰਗੀ। ਡਿਨਰ ਦਾ ਹੁੰਦਾ ਕਿ ਸ਼ਾਮ ਦੇ ਸੱਤ ਵਜੇ ਤੱਕ ਖਾ ਲਓ, ਕਿਉਂਕਿ ਆਪਣੇ ਪਹਿਲਾਂ ਟਾਈਮ ਤੇ ਜਿਹੜੇ ਬਜ਼ੁਰਗ ਸੀ ਉਹ ਸੱਤ ਵਜੇ ਤੱਕ ਖਾਣਾ ਖਾ ਲੈਂਦੇ, ਹੁਣ ਤਾਂ ਦਸ ਵੱਜ ਜਾਂਦੇ ਆ ਲੋਕਾਂ ਨੂੰ, ਗਿਆਰਾਂ ਵੱਜ ਜਾਂਦੇ ਆ। ਉਹਦਾ ਕੀ ਕਾਰਨ ਹੈ, ਰੀਜ਼ਨ ਕੀ ਹੈ ਕਿ ਮਤਲਬ ਸੱਤ ਵਜੇ ਤੱਕ ਡਿਨਰ ਹੋ ਜਾਣਾ ਚਾਹੀਦਾ?
ਜਿਸ ਘਰ ਦੇ ਵਿੱਚ ਦਾਦਾ ਦਾਦੀ, ਨਾਨਾ ਨਾਨੀ ਦੀ ਗੱਲ ਮੰਨੀ ਜਾਂਦੀ ਹੈ, ਉਹਨਾਂ ਘਰਾਂ 'ਚ ਅੱਜ ਵੀ ਫੈਟੀ ਲਿਵਰ ਹੈ ਨਹੀਂ। ਤੋ ਮਤਲਬ ਸਾਡਾ ਬ੍ਰੇਕਫਾਸਟ ਹੈਵੀ ਹੋਣਾ ਚਾਹੀਦਾ ਰਾਜੇ ਵਰਗਾ, ਲੰਚ ਸਾਡਾ ਇੱਕ ਨਾਰਮਲ ਬੰਦੇ ਵਰਗਾ ਹੋਣਾ ਚਾਹੀਦਾ ਤੇ ਡਿਨਰ ਸਾਡਾ ਇੱਕ ਭਿਖਾਰੀ ਵਰਗਾ ਹੋਣਾ ਚਾਹੀਦਾ, ਉਹ ਵੀ ਟਾਈਮ ਸਿਰ ਹੋਣਾ ਚਾਹੀਦਾ, ਸੱਤ ਤਾਂ ਨਹੀਂ, ਅੱਠ ਨੌ ਵਜੇ ਹੋਣਾ ਚਾਹੀਦਾ। ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਅੱਜ ਕੱਲ੍ਹ ਆਈਸਕ੍ਰੀਮ ਭਰ ਭਰ ਕੇ ਖਾਂਦੇ ਹਾਂ, ਲੇਟ ਨਾਈਟਸ ਖਾਣਾ ਖਾਂਦੇ, ਉਹ ਸਾਨੂੰ ਨਹੀਂ ਖਾਣੇ ਚਾਹੀਦੇ। ਤਾਂ ਅਗਰ ਅਸੀਂ ਸਮੇਂ ਸਿਰ ਖਾਣਾ ਖਾਂਦੇ ਹਾਂ, ਉਸ ਖਾਣੇ ਦੇ ਵਿੱਚ ਪ੍ਰੋਪਰ ਮਾਤਰਾ ਦੇ ਵਿੱਚ ਸਲਾਦ, ਵੈਜੀਟੇਬਲ, ਦੁੱਧ, ਦਹੀਂ ਹੈ, ਤਾਂ ਆਪਣਾ ਲਿਵਰ ਬਹੁਤ ਅੱਛਾ ਰਹੇਗਾ ਔਰ ਡਾਈਟ ਸਾਨੂੰ ਜਲਦੀ ਹੀ ਹੈਲਦੀ ਬਣਾਊਗੀ।
ਠੀਕ ਹੈ, thank you sir ਸਮਾਂ ਦੇਣ ਲਈ।
Thank you please, thank you, thank you.
ਤਾਂ ਇਹ ਗੱਲ ਕੀਤੀ ਹੈ ਗਰੋਵਰ ਸਰ ਨਾਲ, ਜਿਨ੍ਹਾਂ ਨੇ ਜਿੰਨੀ ਵੀ ਕੁਐਰੀਜ਼ ਹੈ, ਹੋਪ ਕਰਦੇ ਹਾਂ ਥੋੜੀ ਸਾਰੀ ਕਲੀਅਰ ਹੋ ਗਈ ਹੋ, ਕਿਉਂਕਿ ਹਰ ਇੱਕ ਪੁਆਇੰਟਸ ਇਹਨਾਂ ਦੇ ਵੱਲੋਂ ਕਲੀਅਰ ਕਰ ਦਿੱਤੇ ਗਏ ਆ ਔਰ ਕਿਵੇਂ ਤੁਸੀਂ ਆਪਣੇ ਇਹ ਲੀਵਰ ਨੂੰ ਤੰਦਰੁਸਤ ਕਰ ਸਕਦੇ ਹੋ। ਆਪਣਾ ਖਾਣਾ ਵਧੀਆ ਤਰੀਕੇ ਨਾਲ ਖਾਓ, ਉਸ ਦੇ ਨਾਲ ਲਾਈਫ ਸਟਾਈਲ ਬਹੁਤ ਚੰਗੀ, ਕਿਉਂਕਿ ਹੈਲਥ is wealth. ਅਜਿਹੀ ਵੀਡੀਓਜ਼ ਲਈ, ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।